ਤਾਂ ਦਿਹਾਤੀ ਪੁਲਿਸ Amritsar ਨੇ ਇੱਕ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਬੀਤੀ 8 ਅਕਤੂਬਰ ਨੂੰ ਪੁਲਿਸ ਥਾਣਾ ਘਰਿੰਡਾ ਵਿੱਚ ਇੱਕ ਕੇਸ ਦਰਜ ਕੀਤਾ ਗਿਆ ਸੀਗਾ, ਜਿਸ ਵਿੱਚ ਕੁਝ ਹਥਿਆਰ ਤੇ ਦੋ ਆਰੋਪੀ ਗ੍ਰਿਫਤਾਰ ਕੀਤੇ ਗਏ ਸੀ। ਉਸ ਮਾਮਲੇ ਵਿੱਚ ਇੱਕ ਹੋਰ ਆਰੋਪੀ ਤੇ ਨਾਲ ਹਥਿਆਰ ਬਰਾਮਦ ਕੀਤੇ ਗਏ ਨੇ। ਮੇਰੇ ਨਾਲ SP D Aditya Warrier ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ। ਸਰ, ਪੂਰਾ ਮਾਮਲਾ ਹੈ ਕੀ ਜੀ?
ਜੀ, 8/10/25 ਨੂੰ FIR number 312 register ਹੋਇਆ ਘਰਿੰਡਾ ਥਾਣੇ 'ਚ। Amritsar ਰੂਰਲ ਦਾ ਸਪੈਸ਼ਲ ਸੈੱਲ ਹੈ ਜੋ ਪਿਛਲੇ ਇੱਕ ਹਫਤੇ ਤੋਂ ਇੱਕ ਆਪਰੇਸ਼ਨ ਕਰ ਰਿਹਾ ਸੀ, ਇੰਟੈਲੀਜੈਂਸ ਬੇਸਡ ਆਪਰੇਸ਼ਨ ਜੀ, ਜਿਹਦੇ 'ਚ ਇਹਨਾਂ ਨੂੰ ਰਿਕਵਰੀ ਮਿਲਿਆ ਸੀ ਤਿੰਨ ਪਿਸਟਲ, ਚਾਰ ਮੈਗਜ਼ੀਨਸ, ਇੱਕ ਮੋਟਰਸਾਈਕਲ ਤੇ 10 ਲਾਈਵ ਕਾਰਟ੍ਰਿਜਸ। ਇਹਨਾਂ ਨੇ ਇਹ ਰਿਕਵਰੀ ਕੀਤੇ ਸੀ। ਦੋ ਵਿਅਕਤੀ ਸੀ, ਪ੍ਰਭਜੀਤ ਸਿੰਘ ਤੇ ਜਸ਼ਨਦੀਪ ਸਿੰਘ, ਦੋਨੋਂ ਤੌਕੇ ਪਿੰਡ ਦਾ ਰਹਿਣ ਵਾਲੇ ਹੈ, PS Gharinda ਦੇ ਏਰੀਆ 'ਚ। ਦੋਨੋਂ ਜੁਵਨਾਈਲ ਸੀ, 7 ਇਹ ਉਮਰ 17 ਸੀ ਇਹਨਾਂ ਦਾ। ਇਸ ਤੋਂ ਬਾਅਦ ਇਹਨਾਂ ਨੇ ਪ੍ਰੋਪਰਲੀ ਇਨਵੈਸਟੀਗੇਸ਼ਨ ਕੀਤੇ ਹੈ, properly in depth technical investigation ਕੀਤੇ ਹੈ, ਜਿਸ ਤੋਂ ਬਾਅਦ ਫਰਦਰ ਰਿਕਵਰੀ ਹੋਇਆ ਸੀ 12/10/25 ਨੂੰ 6 ਪਿਸਟਲਸ, 91 ਲਾਈਵ ਕਾਰਟ੍ਰਿਜਸ, 20 ਲਾਈਵ ਕਾਰਟ੍ਰਿਜਸ 9 mm ਦੀ ਤੇ 11 ਮੈਗਜ਼ੀਨਸ ਦੀ। ਇਹਨਾਂ ਨੂੰ ਇਹ ਰਿਕਵਰੀ ਹੋਇਆ ਸੀ। ਇੱਕ ਅਮਰਵੀਰ ਸਿੰਘ ਹੈ ਜੋ ਰਹਿਣ ਵਾਲਾ ਹੈ ਪੁਲਿਸ ਸਟੇਸ਼ਨ ਤਰਸਿੱਕਾ ਦੀ, ਤੋਂ ਇਹਨਾਂ ਦੇ ਘਰ ਤੋਂ ਰਿਕਵਰੀ ਹੋਇਆ ਸੀ। ਇਹ ਅਮਰਵੀਰ ਸਿੰਘ ਜਿਹੜਾ ਹੈ ਉਹ ਕੈਨੇਡਾ ਤੋਂ ਵਾਪਸ ਆਇਆ ਸੀ। ਕੈਨੇਡਾ 'ਚ ਕੰਮ ਕਰਦਾ ਹੁੰਦਾ ਸੀ, ਲੇਬਰ ਦੀ ਕੰਮ, ਤੇ ਹੁਣ ਵਾਪਸ ਆਇਆ ਇੱਕ ਮਹੀਨੇ ਪਹਿਲੇ ਔਰ ਇੱਥੇ ਆ ਕੇ ਇਹ ਜੋ ਵੈਪਨ ਤਸਕਰੀ ਕਰਦਾ ਹੁੰਦਾ ਸੀ। ਐਂਡ ਹੁਣ ਇਨਵੈਸਟੀਗੇਸ਼ਨ ਆਪਾਂ ਕਰ ਰਹੇ ਹਾਂ ਕਿ ਇਹ ਫੋਰਨ ਬੇਸਡ ਹੈਂਡਲਰ ਇਹਨਾਂ ਦਾ ਉਹ ਪਾਕਿਸਤਾਨ 'ਚ ਬੈਠਾ ਉਹ ਕੌਣ ਹੈ, ਉਹਨਾਂ ਦਾ ਲੋਕਲ ਨੈਟਵਰਕਸ ਕੌਣ ਕੌਣ ਹੈ ਤੇ ਇਹ ਜੋ ਤਿੰਨ ਬੰਦੇ ਕਿੰਨੇ ਦੇਰ ਤੋਂ ਇਹ ਕੰਮ ਕਰ ਰਹੇ ਹੈ।
ਪਰ ਸਰ, ਇੰਨੀ ਹੈਵੀ ਰਿਕਵਰੀ, ਇਹਨਾਂ ਨੇ ਇੰਨੇ ਹਥਿਆਰ ਕਰਨੇ ਕੀ ਸੀ?
ਇਹ that is a part of investigation ਜੀ, ਕਿਉਂਕਿ ਇਹ ਬੜਾ ਵਰੀਇੰਗ ਟ੍ਰੈਂਡ ਹੈ ਕਿ ਆਪਾਂ ਪਿਸਟਲਸ ਨਾਲ ਹੁਣ ਕਾਫੀ ਅਮਿਊਨੀਸ਼ਨਸ ਵੀ ਆਇਆ ਹੈ, ਤੋ ਆਪਾਂ ਉਹਦੇ 'ਚ ਵੀ ਆਪਾਂ ਇਨਵੈਸਟੀਗੇਟ ਕਰ ਰਹੇ ਹਾਂ ਕਿ ਕੋਈ ਗੈਂਗਸਟਰ ਐਂਗਲ ਇਹਦੇ 'ਚ ਹੈ ਕਿ ਨਹੀਂ ਤੇ ਜੋ ਇਹ ਲੈ ਕੇ ਆਏ ਹੈ ਅੱਗੇ ਕਿਹਨੂੰ ਦੇਣੇ ਵਾਲੇ ਸੀ ਤੇ ਕਿਸ ਵਾਸਤੇ ਇਹ ਯੂਜ਼ ਕਰਨੇ ਵਾਲੇ ਸੀ।
ਸਰ, ਇਹ ਤਿੰਨੇ ਜਿਹੜੇ ਆਪਸ ਵਿੱਚ ਕਿਸ ਤਰ੍ਹਾਂ ਸੰਪਰਕ ਵਿੱਚ ਸੀ ਔਰ ਇਹਨਾਂ ਦੇ ਹੋਰ ਵੀ ਕੋਈ ਸਾਥੀ ਜਿਹੜੇ ਨੇ ਗ੍ਰਿਫਤਾਰ ਕਰਨੇ ਬਾਕੀ ਨੇ?
ਫਿਲਹਾਲ ਦੋ ਹੀ ਹੈ ਜੀ। ਜੋ ਪਹਿਲਾ ਜੋ ਦੋ ਫੜੇ ਸੀ, ਉਹਨਾਂ ਦਾ ਨੈਟਵਰਕ 'ਚ ਦੋ ਹੀ ਆਏ ਹਨ ਤੇ ਇੱਕ ਜੋ ਅਮਰਵੀਰ ਜਿਹਨੂੰ ਫੜੇ ਹੈ ਉਹਦਾ ਅੱਗੇ ਵੀ ਚੱਲ ਰਿਹਾ ਹੈ। ਅੱਗੇ there are two three other entities who are working with him in the local Amritsar region. ਉਹ ਵੀ ਆਪਣਾ ਟੀਮਸ ਆਰ ਆਊਟਸਾਈਡ, ਟੀਮ ਪਾ ਰਹੀ ਹੈ ਤੇ ਆਪਾਂ ਜਲਦ ਤੋਂ ਉਹਨਾਂ ਨੂੰ ਵੀ ਫੜ ਲੈਂਗੇ।
ਤੇ ਸਰ, ਇਹ ਜਿਹੜੀ ਕਨਸਾਈਨਮੈਂਟ ਸੀਗੀ, ਇਹ ਥਰੂ ਬਾਰਡਰ ਤੋਂ ਡਰੋਨ ਦੇ ਜ਼ਰੀਏ ਹੀ ਆਈ ਹੈ?
ਇਹ ਡਰੋਨ ਦੇ ਜ਼ਰੀਏ ਆਏ ਜੀ। ਜਿਵੇਂ ਇਹ ਹੁਣ ਤੱਕ ਦੀ ਤਫਤੀਸ਼ ਇਹ ਕਹਿ ਰਹੇ ਸੀ ਕਿ ਇਹ ਬਾਰਡਰ ਤੋਂ ਪਿਕਅਪ ਕੀਤੇ ਹੈ ਜੋ ਡਰੋਨ ਤੋਂ ਆਏ ਹੈ।
ਤੇ ਸਰ, ਇਹ ਪਾਕਿਸਤਾਨੀ ਤਸਕਰਾਂ ਨਾਲ ਕਿਸ ਤਰ੍ਹਾਂ ਸੰਬੰਧ, ਇਹਨਾਂ ਦਾ ਸੰਪਰਕ ਕਿਸ ਤਰ੍ਹਾਂ ਰਹੇ ਨੇ?
ਇਹ ਪਾਕਿਸਤਾਨੀ ਤਸਕਰ ਇਹਨੂੰ ਸਰਚ ਕਰਦੇ ਹੁੰਦੇ ਸੀ ਕਿ ਜੇ ਆਪਣਾ ਪੰਜਾਬ 'ਚ ਕੌਣ ਹੈ ਜੋ ਵਿਕਟਮ ਬਣ ਸਕਦੇ ਹੈ, ਜੋ ਈਜ਼ੀਲੀ ਇਹਨਾਂ ਨੂੰ ਗਰੀਡ ਦਿਖਾ ਕੇ, ਜਿਨ੍ਹਾਂ ਨੂੰ ਛੋਟਾ ਮੋਟਾ ਪੈਸਾ ਦਿਖਾ ਕੇ ਇਹਨਾਂ ਤੋਂ ਐਸੇ ਗੰਦਾ ਕੰਮ ਕਰਵਾ ਸਕਦੇ ਹਨ ਤੇ ਉਹ ਢੂੰਡਦੇ ਰਹਤੇ ਹੈ, ਤਾਂ ਇਹਨਾਂ ਨੂੰ ਇਹ ਮਿਲ ਗਈ ਸੀ ਸੋਸ਼ਲ ਮੀਡੀਆ ਤੋਂ।
ਲਗਾਤਾਰ ਸਰ ਨੌਜਵਾਨ ਜੋ ਗੁੰਮਰਾਹ ਹੋ ਰਹੇ ਹੈ, ਉਹਨਾਂ ਨੂੰ ਕੀ ਕਹੋਗੇ?
ਨੌਜਵਾਨਾਂ ਨੂੰ ਪਹਿਲੇ ਵੀ ਤੁਹਾਨੂੰ ਦੱਸਿਆ ਸੀ, ਮੈਨੂੰ ਯਹੀ ਮੇਰਾ ਐਡਵਾਈਸ ਵੀ ਹੈ ਔਰ ਰਿਕੁਐਸਟ ਵੀ ਹੈ ਕਿ ਐਸੇ ਜੋ ਬਾਹਰ ਇੰਡੀਆ ਦੇ ਬਾਹਰ ਔਰ ਜਨਰਲੀ ਜੋ ਬਾਹਰ ਬੈਠ ਕੇ ਐਸੇ ਗੰਦਾ ਕੰਮ ਆਪਣੇ ਤੋਂ ਕਰਵਾਉਂਦੇ ਹੈ, ਉਸ ਗਰੀਡ 'ਚ ਨਾ ਪਏ ਤੇ ਪੰਜਾਬ ਵਾਸਤੇ ਤੇ ਆਪਣੇ ਪਰਿਵਾਰ ਵਾਸਤੇ ਚੰਗਾ ਕੰਮ ਕਰੇ ਤੇ ਚੰਗਾ ਹੋਵੇ।
ਸਰ, ਜਿਹੜਾ ਤੁਸੀਂ ਕਹਿ ਰਹੇ ਹੋ ਕੈਨੇਡਾ ਰਿਹਾ, ਉਹ ਕਿੰਨੇ ਸਾਲ ਕੈਨੇਡਾ ਰਿਹਾ, ਉਸ ਤੋਂ ਬਾਅਦ ਇੱਥੇ ਵਾਪਸ ਜਦੋਂ ਆਇਆ ਤੇ ਕੋਈ ਕੰਮ ਨਹੀਂ ਕੀਤਾ ਉਹਨੇ?
ਉਹ ਹੁਣ it is a matter under investigation, ਕਿਉਂਕਿ it is ਇਹ ਕੋਈ ਬੰਦਾ ਹੈ ਜੋ ਬਾਹਰ ਸੀਗਾ ਤੇ ਵਾਪਸ ਆਇਆ ਇੱਕ ਮਹੀਨੇ ਪਹਿਲੇ, ਤਾਂ ਆਪਾਂ ਇਹ ਇਨਵੈਸਟੀਗੇਟ ਕਰ ਰਹੇ ਹਾਂ ਕਿ ਕਿਉਂ ਉੱਥੇ ਗਿਆ ਸੀ, ਕਿੰਨੇ ਦੇਰ ਉੱਥੇ ਰਿਹਾ ਸੀ ਤੇ ਕਬ ਵਾਪਸ ਆਇਆ, ਕਿਉਂ ਵਾਪਸ ਆਇਆ ਤੇ ਡਿਪੋਰਟ ਹੋਇਆ ਕਿ ਨਹੀਂ।
ਕਿੰਨੇ ਸਾਲ ਰਿਹਾ ਉੱਥੇ ਸਰ?
ਇਹ ਸਾਰੇ it is a matter of investigation. Hopefully ਅਗਲੇ ਜਬ ਮੈਂ ਪ੍ਰੈਸ ਕਾਨਫਰੰਸ ਤੁਹਾਨੂੰ ਮੈਂ ਦੱਸ ਦਾਂਗਾ।
ਸਰ, ਕੀ ਕਹੋਗੇ ਨੌਜਵਾਨਾਂ ਨੂੰ, ਲਗਾਤਾਰ ਗੁੰਮਰਾਹ ਹੋ ਰਹੇ ਨੇ, ਆਪਣੀ ਜ਼ਿੰਦਗੀ ਖਰਾਬ ਕਰ ਰਹੇ ਨੇ ਥੋੜ੍ਹੇ ਲਾਲਚ ਪਿੱਛੇ?
ਜੀ, ਰਿਕੁਐਸਟ ਹੀ ਹੈ ਜੀ, ਮੇਰਾ ਰਿਕੁਐਸਟ ਹੈ ਕਿ ਇਹ ਜੋ ਨੌਜਵਾਨ ਜੋ ਆਪਾਂ ਹੁਣ ਫੜ ਰਹੇ ਹਾਂ, ਦੋ ਬੰਦੇ 17 ਸਾਲ ਦੇ ਸੀ, ਇਹ ਪੁਲਿਸ ਨੂੰ ਕਦੇ ਚੰਗਾ ਨਹੀਂ ਲੱਗਦਾ ਕਿ ਆਪਣਾ ਜੋ ਨੌਜਵਾਨ ਪੀੜ੍ਹੀ ਐਸਾ ਆਪਾਂ ਫੜੇ ਤੇ ਉਹਨਾਂ ਦਾ ਫਿਊਚਰ ਵੀ ਖਰਾਬ ਹੋ ਜਾਵੇ, ਕਿਉਂਕਿ ਇਹ ਹੈ ਕਾਫੀ ਕੇਸਿਸ ਜੋ ਤੁਹਾਡਾ ਫਿਊਚਰ ਨੂੰ ਨੁਕਸਾਨ ਕਰੇਗਾ। ਐਸੇ ਜੋ ਬਾਹਰ ਬੈਠ ਕੇ ਜੋ ਤੁਹਾਨੂੰ ਲਾਲਚ ਦੇਗਾ, ਉਹਨਾਂ ਤੋਂ ਦੂਰ ਰਹੋ ਤੇ ਆਪਣੇ ਫੈਮਿਲੀ ਵਾਸਤੇ, ਤੁਹਾਡੇ ਵਾਸਤੇ, ਤੁਹਾਡੇ ਫਿਊਚਰ ਵਾਸਤੇ ਚੰਗਾ ਕੰਮ ਕਰੋ।
ਪਰ ਇਹ ਫਰੈਸ਼ਰ ਨੇ ਸਰ, ਕੋਈ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਨਹੀਂ ਹੈ ਪਹਿਲਾਂ?
ਕੋਈ ਨਹੀਂ ਜੀ, ਇਹ ਤਿੰਨੋਂ ਦੇ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈ, ਪਹਿਲਾ ਪਰਚਾ ਹੈ।
ਫਿਰ ਕਿਸ ਤਰ੍ਹਾਂ ਸੰਪਰਕ ਵਿੱਚ ਕਿਸ ਤਰ੍ਹਾਂ ਆ ਰਹੇ ਨੇ ਲਗਾਤਾਰ? ਕਿਉਂਕਿ ਨੌਜਵਾਨ ਪੀੜ੍ਹੀ ਦੇਖ ਰਹੇ ਹਾਂ ਬਹੁਤ ਜ਼ਿਆਦਾ ਸੰਪਰਕ ਵਿੱਚ ਆ ਰਹੀ ਹੈ। ਕੋਈ ਕੈਨੇਡਾ ਤੋਂ ਕਾਫੀ ਪਹਿਲਾ ਕੇਸ ਨਹੀਂ, ਕਾਫੀ ਜਿਹੜੇ ਹੋਰ ਵੀ ਕੈਨੇਡਾ ਤੋਂ ਵਾਪਸ ਆ ਕੇ ਨਾਲ ਹੀ ਸੰਪਰਕ 'ਚ ਆ ਜਾਂਦੇ ਨੇ ਪਾਕਿਸਤਾਨੀ ਤਸਕਰਾਂ ਦੇ।
ਸੋਸ਼ਲ ਮੀਡੀਆ ਹੈ ਜੀ, ਸੋਸ਼ਲ ਮੀਡੀਆ ਹੈ। ਮੈਂ ਤੁਹਾਨੂੰ ਪਹਿਲੇ ਹੀ ਕਿਹਾ ਸੀ, ਮਤਲਬ ਉਹ ਜੋ ਬਾਹਰ ਬੈਠੇ ਹੈ ਸਰਚ ਕਰਦੇ ਹੈ ਕਿ ਈਜ਼ੀ ਟਾਰਗੇਟਸ ਕੌਣ ਕੌਣ ਹੈ, ਈਜ਼ੀ ਟਾਰਗੇਟਸ ਲੱਭ ਲੈਂਦੇ ਹੈ, ਜੋ ਈਜ਼ੀ ਵੇ ਆਊਟ ਚਾਹੁੰਦੇ ਹੈ, ਜੋ ਮਿਹਨਤ ਕਰਨਾ ਨਹੀਂ ਚਾਹੁੰਦੇ ਹੈ ਤੇ ਛੋਟੇ ਮੋਟੇ ਪੈਸਾ ਦਾ ਲਾਲਚ ਦਿਖਾ ਕੇ ਇਹਨਾਂ ਨੂੰ ਕੰਮ ਕਰਵਾ ਲੈਂਦੇ ਹੈ ਤੇ ਐਸੇ ਫਸ ਜਾਂਦੇ ਹੈ।
ਤੇ ਬਿਲਕੁਲ ਇਹ ਨੇ SPD mister Warrier, ਜਿਨ੍ਹਾਂ ਨੇ ਦੱਸਿਆ ਹੈ ਵੀ ਵੱਡੀ ਕਾਮਯਾਬੀ ਹਾਸਲ ਕੀਤੀ, ਕਿਉਂਕਿ 8 ਤਰੀਕ ਨੂੰ ਇੱਕ ਕੇਸ ਰਜਿਸਟਰਡ ਕੀਤਾ ਸੀ ਪੁਲਿਸ ਥਾਣਾ ਘਰਿੰਡਾ ਵਿੱਚ, ਜਿੱਥੇ ਦੋ ਆਰੋਪੀ ਗ੍ਰਿਫਤਾਰ ਕੀਤੇ ਸੀ, ਨਾਲ ਉਹਨਾਂ ਪਾਸੋਂ ਕੁਝ ਹਥਿਆਰ ਵੀ ਰਿਕਵਰ ਹੋਏ ਸੀ। ਉਸੇ ਕੇਸ ਵਿੱਚ ਅੱਗੇ ਹੁਣ ਵੱਡੀ ਕਾਮਯਾਬੀ ਜਿਹੜੀ ਹਾਸਲ ਕਰਦੇ ਇੱਕ ਆਰੋਪੀ ਹੋਰ ਗ੍ਰਿਫਤਾਰ ਕੀਤਾ ਗਿਆ ਔਰ ਉਸ ਪਾਸੋਂ ਵੀ ਬਹੁਤ ਸਾਰੇ ਹਥਿਆਰ ਜਿਹੜੇ ਨੇ ਉਹ ਬਰਾਮਦ ਕੀਤੇ ਗਏ ਨੇ, ਜਿਹੜੇ ਕਿ ਬਾਰਡਰ ਪਾਰ ਪਾਕਿਸਤਾਨ ਤੋਂ ਮੰਗਵਾਏ ਗਏ ਸੀ। ਕਿਉਂਕਿ ਜਿਹੜਾ ਇਹ ਆਰੋਪੀ ਫੜਿਆ, ਇਹ ਕੈਨੇਡਾ ਦਾ ਰਹਿ ਰਿਹਾ ਸੀ ਕੈਨੇਡਾ ਵਿੱਚ, ਤਾਂ ਇੱਕ ਮਹੀਨਾ ਪਹਿਲਾਂ ਹੀ ਜਿਹੜਾ ਕਿ ਇੱਥੇ ਵਾਪਸ ਆਇਆ ਸੀ, ਤਾਂ ਉਹਦੇ ਸੰਪਰਕ ਜਿਹੜੇ ਕਿ ਉੱਥੇ ਪਾਕਿਸਤਾਨੀ ਤਸਕਰਾਂ ਨਾਲ ਬਣ ਗਏ ਸੀ। ਤਾਂ ਲਗਾਤਾਰ ਪੁਲਿਸ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਨੌਜਵਾਨਾਂ ਨੂੰ, ਥੋੜ੍ਹੇ ਲਾਲਚ ਦੇ ਵਿੱਚ ਆ ਕੇ ਆਪਣੀ ਜ਼ਿੰਦਗੀ ਖਰਾਬ ਨਾ ਕਰੋ, ਕਿਉਂਕਿ ਜਿਹੜੇ ਤਿੰਨੇ ਆਰੋਪੀ ਗ੍ਰਿਫਤਾਰ ਕੀਤੇ ਗਏ ਨੇ, ਇਹਨਾਂ ਦਾ ਕੋਈ ਵੀ ਕ੍ਰਿਮੀਨਲ ਰਿਕਾਰਡ ਨਹੀਂ ਹੈ ਤੇ ਥੋੜ੍ਹੇ ਲਾਲਚ ਪਿੱਛੇ ਇਹਨਾਂ ਨੇ ਆਪਣੀ ਜ਼ਿੰਦਗੀ ਜਿਹੜੀ ਕਿ ਉਹ ਹੁਣ ਅੱਗੋਂ ਬਰਬਾਦ ਕਰ ਲਈ ਹੈ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, Amritsar. ਤਾਂ ਦਿਹਾਤੀ ਪੁਲਿਸ Amritsar ਨੇ ਇੱਕ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਬੀਤੀ 8 ਅਕਤੂਬਰ ਨੂੰ ਪੁਲਿਸ ਥਾਣਾ ਘਰਿੰਡਾ ਵਿੱਚ ਕੇਸ ਦਰਜ ਕੀਤਾ ਗਿਆ ਸੀਗਾ, ਜਿਸ ਵਿੱਚ ਕੁਝ ਹਥਿਆਰ ਤੇ ਦੋ ਆਰੋਪੀ ਗ੍ਰਿਫਤਾਰ ਕੀਤੇ ਗਏ ਸੀ। ਉਸ ਮਾਮਲੇ ਵਿੱਚ ਇੱਕ ਹੋਰ ਆਰੋਪੀ ਤੇ ਨਾਲ ਹਥਿਆਰ ਬਰਾਮਦ ਕੀਤੇ ਗਏ ਨੇ। ਮੇਰੇ ਨਾਲ SPD Aditya Warrier ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ। ਸਰ, ਪੂਰਾ ਮਾਮਲਾ ਹੈ ਕੀ?
ਜੀ, 8/10/25 ਨੂੰ FIR number 312 register ਹੋਇਆ ਘਰਿੰਡਾ ਥਾਣੇ 'ਚ। Amritsar ਰੂਰਲ ਦਾ ਸਪੈਸ਼ਲ ਸੈੱਲ ਹੈ ਜੋ ਪਿਛਲੇ ਇੱਕ ਹਫਤੇ ਤੋਂ ਇੱਕ ਆਪਰੇਸ਼ਨ ਕਰ ਰਿਹਾ ਸੀ, ਇੰਟੈਲੀਜੈਂਸ ਬੇਸਡ ਆਪਰੇਸ਼ਨ ਜੀ, ਜਿਹਦੇ 'ਚ ਇਹਨਾਂ ਨੂੰ ਰਿਕਵਰੀ ਮਿਲਿਆ ਸੀ ਤਿੰਨ ਪਿਸਟਲ, ਚਾਰ ਮੈਗਜ਼ੀਨਸ, ਇੱਕ ਮੋਟਰਸਾਈਕਲ ਤੇ 10 ਲਾਈਵ ਕਾਰਟ੍ਰਿਜਸ। ਇਹਨਾਂ ਨੇ ਇਹ ਰਿਕਵਰੀ ਕੀਤੇ ਸੀ। ਦੋ ਵਿਅਕਤੀ ਸੀ, ਪ੍ਰਭਜੀਤ ਸਿੰਘ ਤੇ ਜਸ਼ਨਦੀਪ ਸਿੰਘ, ਦੋਨੋਂ ਤੌਕੇ ਪਿੰਡ ਦਾ ਰਹਿਣ ਵਾਲੇ ਹੈ, PS Gharinda ਦੇ ਏਰੀਆ 'ਚ। ਦੋਨੋਂ ਜੁਵਨਾਈਲ ਸੀ, 7 ਇਹ ਉਮਰ 17 ਸੀ ਇਹਨਾਂ ਦਾ। ਇਸ ਤੋਂ ਬਾਅਦ ਇਹਨਾਂ ਨੇ ਪ੍ਰੋਪਰਲੀ ਇਨਵੈਸਟੀਗੇਸ਼ਨ ਕੀਤੇ ਹੈ, properly in depth technical investigation ਕੀਤੇ ਹੈ, ਜਿਸ ਤੋਂ ਬਾਅਦ ਫਰਦਰ ਰਿਕਵਰੀ ਹੋਇਆ ਸੀ 12/10/25 ਨੂੰ 6 ਪਿਸਟਲਸ, 91 ਲਾਈਵ ਕਾਰਟ੍ਰਿਜਸ, 20 ਲਾਈਵ cartridges 9 mm ਦੀ ਤੇ 11 ਮੈਗਜ਼ੀਨਸ ਦੀ। ਇਹਨਾਂ ਨੂੰ ਇਹ ਰਿਕਵਰੀ ਹੋਇਆ ਸੀ। ਇੱਕ ਅਮਰਵੀਰ ਸਿੰਘ ਹੈ ਜੋ ਰਹਿਣ ਵਾਲਾ ਹੈ ਪੁਲਿਸ ਸਟੇਸ਼ਨ ਤਰਸਿੱਕਾ ਦੀ, ਤੋਂ ਇਹਨਾਂ ਦੇ ਘਰ ਤੋਂ ਰਿਕਵਰੀ ਹੋਇਆ ਸੀ। ਇਹ ਅਮਰਵੀਰ ਸਿੰਘ ਜਿਹੜਾ ਹੈ ਉਹ ਕੈਨੇਡਾ ਤੋਂ ਵਾਪਸ ਆਇਆ ਸੀ। ਕੈਨੇਡਾ 'ਚ ਕੰਮ ਕਰਦਾ ਹੁੰਦਾ ਸੀ ਲੇਬਰ ਦੀ ਕੰਮ, ਤੇ ਹੁਣ ਵਾਪਸ ਆਇਆ ਇੱਕ ਮਹੀਨੇ ਪਹਿਲੇ ਔਰ ਇੱਥੇ ਆ ਕੇ ਇਹ ਜੋ ਵੈਪਨ ਤਸਕਰੀ ਕਰਦਾ ਹੁੰਦਾ ਸੀ। ਐਂਡ ਹੁਣ ਇਨਵੈਸਟੀਗੇਸ਼ਨ ਆਪਾਂ ਕਰ ਰਹੇ ਹਾਂ ਕਿ ਇਹ ਫੋਰਨ ਬੇਸਡ ਹੈਂਡਲਰ ਇਹਨਾਂ ਦਾ, ਉਹ ਪਾਕਿਸਤਾਨ 'ਚ ਬੈਠਾ, ਉਹ ਕੌਣ ਹੈ, ਉਹਨਾਂ ਦਾ ਲੋਕਲ ਨੈਟਵਰਕਸ ਕੌਣ ਕੌਣ ਹੈ ਤੇ ਇਹ ਜੋ ਤਿੰਨ ਬੰਦੇ ਕਿੰਨੇ ਦੇਰ ਤੋਂ ਇਹ ਕੰਮ ਕਰ ਰਹੇ ਹੈ।
ਪਰ ਸਰ, ਇੰਨੀ ਹੈਵੀ ਰਿਕਵਰੀ, ਇਹਨਾਂ ਨੇ ਇੰਨੇ ਹਥਿਆਰ ਕਰਨੇ ਕੀ ਸੀ?
ਇਹ that is a part of investigation ਜੀ, ਕਿਉਂਕਿ ਇਹ ਬੜਾ ਵਰੀਇੰਗ ਟ੍ਰੈਂਡ ਹੈ ਕਿ ਆਪਾਂ ਪਿਸਟਲਸ ਨਾਲ ਹੁਣ ਕਾਫੀ ਅਮਿਊਨੀਸ਼ਨਸ ਵੀ ਆਇਆ ਹੈ, ਤੋ ਆਪਾਂ ਉਹਦੇ 'ਚ ਵੀ ਆਪਾਂ ਇਨਵੈਸਟੀਗੇਟ ਕਰ ਰਹੇ ਹਾਂ ਕਿ ਕੋਈ ਗੈਂਗਸਟਰ ਐਂਗਲ ਇਹਦੇ 'ਚ ਹੈ ਕਿ ਨਹੀਂ, ਤੇ ਜੋ ਇਹ ਲੈ ਕੇ ਆਏ ਹੈ ਅੱਗੇ ਕਿਹਨੂੰ ਦੇਣੇ ਵਾਲੇ ਸੀ ਤੇ ਕਿਸ ਵਾਸਤੇ ਇਹ ਯੂਜ਼ ਕਰਨੇ ਵਾਲੇ ਸੀ।
ਸਰ, ਇਹ ਤਿੰਨੇ ਜਿਹੜੇ ਆਪਸ ਵਿੱਚ ਕਿਸ ਤਰ੍ਹਾਂ ਸੰਪਰਕ ਵਿੱਚ ਸੀ ਔਰ ਇਹਨਾਂ ਦੇ ਹੋਰ ਵੀ ਕੋਈ ਸਾਥੀ ਜਿਹੜੇ ਨੇ ਗ੍ਰਿਫਤਾਰ ਕਰਨੇ ਬਾਕੀ ਨੇ?
ਫਿਲਹਾਲ ਦੋ ਹੀ ਹੈ ਜੀ। ਜੋ ਪਹਿਲਾ ਜੋ ਦੋ ਫੜੇ ਸੀ, ਉਹਨਾਂ ਦਾ ਨੈਟਵਰਕ 'ਚ ਦੋ ਹੀ ਆਏ ਹਨ ਤੇ ਇੱਕ ਜੋ ਅਮਰਬੀਰ ਜਿਹਨੂੰ ਫੜੇ ਹੈ, ਉਹਦਾ ਅੱਗੇ ਵੀ ਚੱਲ ਰਿਹਾ ਹੈ। ਅੱਗੇ there are two three other entities who are working with him in the local Amritsar region. ਉਹ ਵੀ ਆਪਣਾ ਟੀਮਸ ਆਰ ਆਊਟਸਾਈਡ, ਟੀਮ ਪਾ ਰਹੀ ਹੈ ਤੇ ਆਪਾਂ ਜਲਦ ਤੋਂ ਉਹਨਾਂ ਨੂੰ ਵੀ ਫੜ ਲੈਂਗੇ।
ਤੇ ਸਰ, ਇਹ ਜਿਹੜੀ ਕਨਸਾਈਨਮੈਂਟ ਸੀਗੀ, ਇਹ ਥਰੂ ਬਾਰਡਰ ਤੋਂ ਡਰੋਨ ਦੇ ਜ਼ਰੀਏ ਹੀ ਆਈ ਹੈ?
ਇਹ ਡਰੋਨ ਦੇ ਜ਼ਰੀਏ ਆਏ ਜੀ। ਜਿਵੇਂ ਇਹ ਹੁਣ ਤੱਕ ਦੀ ਤਫਤੀਸ਼ ਇਹ ਕਹਿ ਰਹੇ ਸੀ ਕਿ ਇਹ ਬਾਰਡਰ ਤੋਂ ਪਿਕਅਪ ਕੀਤੇ ਹੈ ਜੋ ਡਰੋਨ ਤੋਂ ਆਏ ਹੈ।
ਤੇ ਸਰ, ਇਹ ਪਾਕਿਸਤਾਨੀ ਤਸਕਰਾਂ ਨਾਲ ਕਿਸ ਤਰ੍ਹਾਂ ਸੰਬੰਧ, ਇਹਨਾਂ ਦਾ ਸੰਪਰਕ ਕਿਸ ਤਰ੍ਹਾਂ ਰਹੇ ਨੇ?
ਇਹ ਪਾਕਿਸਤਾਨੀ ਤਸਕਰ ਇਹਨੂੰ ਸਰਚ ਕਰਦੇ ਹੁੰਦੇ ਸੀ ਕਿ ਜੇ ਆਪਣਾ ਪੰਜਾਬ 'ਚ ਕੌਣ ਹੈ ਜੋ ਵਿਕਟਮ ਬਣ ਸਕਦੇ ਹੈ, ਜੋ ਈਜ਼ੀਲੀ ਇਹਨਾਂ ਨੂੰ ਗਰੀਡ ਦਿਖਾ ਕੇ, ਜਿਨ੍ਹਾਂ ਨੂੰ ਛੋਟਾ ਮੋਟਾ ਪੈਸਾ ਦਿਖਾ ਕੇ ਇਹ ਇਹਨਾਂ ਤੋਂ ਐਸੇ ਗੰਦਾ ਕੰਮ ਕਰਵਾ ਸਕਦੇ ਹੈ, ਤੇ ਉਹ ਢੂੰਡਦੇ ਰਹਤੇ ਹੈ, ਤਾਂ ਇਹਨਾਂ ਨੂੰ ਇਹ ਮਿਲ ਗਈ ਸੀ ਸੋਸ਼ਲ ਮੀਡੀਆ ਤੋਂ।
ਲਗਾਤਾਰ ਸਰ ਨੌਜਵਾਨ ਜੋ ਗੁੰਮਰਾਹ ਹੋ ਰਹੇ ਹੈ, ਉਹਨਾਂ ਨੂੰ ਕੀ ਕਹੋਗੇ?
ਨੌਜਵਾਨਾਂ ਨੂੰ ਪਹਿਲੇ ਵੀ ਤੁਹਾਨੂੰ ਦੱਸਿਆ ਸੀ, ਮੈਨੂੰ ਯਹੀ ਮੇਰਾ ਐਡਵਾਈਸ ਵੀ ਹੈ ਔਰ ਰਿਕੁਐਸਟ ਵੀ ਹੈ ਕਿ ਐਸੇ ਜੋ ਬਾਹਰ ਇੰਡੀਆ ਦੇ ਬਾਹਰ ਔਰ ਜਨਰਲੀ ਜੋ ਬਾਹਰ ਬੈਠ ਕੇ ਐਸੇ ਗੰਦਾ ਕੰਮ ਆਪਣੇ ਤੋਂ ਕਰਵਾਉਂਦੇ ਹੈ, ਉਸ ਗਰੀਡ 'ਚ ਨਾ ਪਏ ਤੇ ਪੰਜਾਬ ਵਾਸਤੇ ਤੇ ਆਪਣੇ ਪਰਿਵਾਰ ਵਾਸਤੇ ਚੰਗਾ ਕੰਮ ਕਰੇ ਤੇ ਚੰਗਾ ਹੋਵੇਗਾ।
ਸਰ, ਜਿਹੜਾ ਤੁਸੀਂ ਕਹਿ ਰਹੇ ਹੋ ਕੈਨੇਡਾ ਰਿਹਾ, ਉਹ ਕਿੰਨੇ ਸਾਲ ਕੈਨੇਡਾ ਰਿਹਾ, ਉਸ ਤੋਂ ਬਾਅਦ ਇੱਥੇ ਵਾਪਸ ਜਦੋਂ ਆਇਆ ਤੇ ਕੋਈ ਕੰਮ ਨਹੀਂ ਕੀਤਾ ਉਹਨੇ?
ਉਹ ਹੁਣ it is a matter under investigation, ਕਿਉਂਕਿ it is ਇਹ ਕੋਈ ਬੰਦਾ ਹੈ ਜੋ ਬਾਹਰ ਸੀਗਾ ਤੇ ਵਾਪਸ ਆਇਆ ਇੱਕ ਮਹੀਨੇ ਪਹਿਲੇ, ਤਾਂ ਆਪਾਂ ਇਹ ਇਨਵੈਸਟੀਗੇਟ ਕਰ ਰਹੇ ਹਾਂ ਕਿ ਕਿਉਂ ਉੱਥੇ ਗਿਆ ਸੀ, ਕਿੰਨੇ ਦੇਰ ਉੱਥੇ ਰਿਹਾ ਸੀ ਤੇ ਕਬ ਵਾਪਸ ਆਇਆ, ਕਿਉਂ ਵਾਪਸ ਆਇਆ ਤੇ ਡਿਪੋਰਟ ਹੋਇਆ ਕਿ ਨਹੀਂ। ਇਹ ਸਾਰੇ it is a matter of investigation. Hopefully ਅਗਲੇ ਜਬ ਪ੍ਰੈਸ ਕਾਨਫਰੰਸ ਤੁਹਾਨੂੰ ਮੈਂ ਦੱਸ ਦਾਂਗਾ।
ਸਰ, ਕੀ ਕਹੋਗੇ ਨੌਜਵਾਨਾਂ ਨੂੰ, ਲਗਾਤਾਰ ਗੁੰਮਰਾਹ ਹੋ ਰਹੇ ਨੇ, ਆਪਣੀ ਜ਼ਿੰਦਗੀ ਖਰਾਬ ਕਰ ਰਹੇ ਨੇ ਥੋੜ੍ਹੇ ਲਾਲਚ ਪਿੱਛੇ?
ਜੀ, ਰਿਕੁਐਸਟ ਹੀ ਹੈ ਜੀ, ਮੇਰਾ ਰਿਕੁਐਸਟ ਹੈ ਕਿ ਇਹ ਜੋ ਨੌਜਵਾਨ ਜੋ ਆਪਾਂ ਹੁਣ ਫੜ ਰਹੇ ਹਾਂ, ਦੋ ਬੰਦੇ 17 ਸਾਲ ਦੇ ਸੀ, ਇਹ ਪੁਲਿਸ ਨੂੰ ਕਦੇ ਚੰਗਾ ਨਹੀਂ ਲੱਗਦਾ ਕਿ ਆਪਣਾ ਜੋ ਨੌਜਵਾਨ ਪੀੜ੍ਹੀ ਐਸਾ ਆਪਾਂ ਫੜੇ ਤੇ ਉਹਨਾਂ ਦਾ ਫਿਊਚਰ ਵੀ ਖਰਾਬ ਹੋ ਜਾਵੇ, ਕਿਉਂਕਿ ਇਹ ਹੈ ਕਾਫੀ ਕੇਸਿਸ ਜੋ ਤੁਹਾਡਾ ਫਿਊਚਰ ਨੂੰ ਨੁਕਸਾਨ ਕਰੇਗਾ। ਐਸੇ ਜੋ ਬਾਹਰ ਬੈਠ ਕੇ ਜੋ ਤੁਹਾਨੂੰ ਲਾਲਚ ਦੇਗਾ, ਉਹਨਾਂ ਤੋਂ ਦੂਰ ਰਹੋ ਤੇ ਆਪਣੇ ਫੈਮਿਲੀ ਵਾਸਤੇ, ਤੁਹਾਡੇ ਵਾਸਤੇ, ਤੁਹਾਡੇ ਫਿਊਚਰ ਵਾਸਤੇ ਚੰਗਾ ਕੰਮ ਕਰੋ।
ਪਰ ਇਹ ਫਰੈਸ਼ਰ ਨੇ ਸਰ, ਕੋਈ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਨਹੀਂ ਹੈ ਪਹਿਲਾਂ?
ਕੋਈ ਨਹੀਂ ਜੀ, ਇਹ ਤਿੰਨੋਂ ਦੇ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈ, ਪਹਿਲਾ ਪਰਚਾ ਹੈ।
ਫਿਰ ਕਿਸ ਤਰ੍ਹਾਂ ਸੰਪਰਕ ਵਿੱਚ ਕਿਸ ਤਰ੍ਹਾਂ ਆ ਰਹੇ ਨੇ ਲਗਾਤਾਰ? ਕਿਉਂਕਿ ਨੌਜਵਾਨ ਪੀੜ੍ਹੀ ਦੇਖ ਰਹੇ ਹਾਂ ਬਹੁਤ ਜ਼ਿਆਦਾ ਸੰਪਰਕ ਵਿੱਚ ਆ ਰਹੀ ਹੈ। ਕੋਈ ਕੈਨੇਡਾ ਤੋਂ ਕਾਫੀ ਪਹਿਲਾ ਕੇਸ ਨਹੀਂ, ਕਾਫੀ ਜਣੇ ਹੋਰ ਵੀ ਕੈਨੇਡਾ ਤੋਂ ਵਾਪਸ ਆ ਕੇ ਨਾਲ ਹੀ ਸੰਪਰਕ 'ਚ ਆ ਜਾਂਦੇ ਨੇ ਪਾਕਿਸਤਾਨੀ ਤਸਕਰਾਂ ਦੇ।
ਸੋਸ਼ਲ ਮੀਡੀਆ ਹੈ ਜੀ, ਸੋਸ਼ਲ ਮੀਡੀਆ ਹੈ। ਮੈਂ ਤੁਹਾਨੂੰ ਪਹਿਲੇ ਹੀ ਕਿਹਾ ਸੀ, ਮਤਲਬ ਉਹ ਜੋ ਬਾਹਰ ਬੈਠੇ ਹੈ ਸਰਚ ਕਰਦੇ ਹੈ ਕਿ ਈਜ਼ੀ ਟਾਰਗੇਟਸ ਕੌਣ ਕੌਣ ਹੈ, ਈਜ਼ੀ ਟਾਰਗੇਟਸ ਲੱਭ ਲੈਂਦੇ ਹੈ, ਜੋ ਈਜ਼ੀ ਵੇ ਆਊਟ ਚਾਹੁੰਦੇ ਹੈ, ਜੋ ਮਿਹਨਤ ਕਰਨਾ ਨਹੀਂ ਚਾਹੁੰਦੇ ਹੈ ਤੇ ਛੋਟੇ ਮੋਟੇ ਪੈਸਾ ਦਾ ਲਾਲਚ ਦਿਖਾ ਕੇ ਇਹਨਾਂ ਨੂੰ ਕੰਮ ਕਰਵਾ ਲੈਂਦੇ ਹੈ ਤੇ ਐਸੇ ਫਸ ਜਾਂਦੇ ਹੈ।
ਤੇ ਬਿਲਕੁਲ ਇਹ ਨੇ ਐਸਪੀਡੀ ਮਿਸਟਰ ਵਾਰੀਅਰ, ਜਿਨ੍ਹਾਂ ਨੇ ਦੱਸਿਆ ਹੈ ਵੀ ਵੱਡੀ ਕਾਮਯਾਬੀ ਹਾਸਲ ਕੀਤੀ, ਕਿਉਂਕਿ 8 ਤਰੀਕ ਨੂੰ ਇੱਕ ਕੇਸ ਰਜਿਸਟਰਡ ਕੀਤਾ ਸੀ ਪੁਲਿਸ ਥਾਣਾ ਘਰਿੰਡਾ ਵਿੱਚ, ਜਿੱਥੇ ਦੋ ਆਰੋਪੀ ਗ੍ਰਿਫਤਾਰ ਕੀਤੇ ਸੀ, ਨਾਲ ਉਹਨਾਂ ਪਾਸੋਂ ਕੁਝ ਹਥਿਆਰ ਵੀ ਰਿਕਵਰ ਹੋਏ ਸੀ। ਉਸੇ ਕੇਸ ਵਿੱਚ ਅੱਗੇ ਹੁਣ ਵੱਡੀ ਕਾਮਯਾਬੀ ਜਿਹੜੀ ਹਾਸਲ ਕਰਦੇ ਇੱਕ ਆਰੋਪੀ ਹੋਰ ਗ੍ਰਿਫਤਾਰ ਕੀਤਾ ਗਿਆ ਔਰ ਉਸ ਪਾਸੋਂ ਵੀ ਬਹੁਤ ਸਾਰੇ ਹਥਿਆਰ ਜਿਹੜੇ ਨੇ ਉਹ ਬਰਾਮਦ ਕੀਤੇ ਗਏ ਨੇ, ਜਿਹੜੇ ਕਿ ਬਾਰਡਰ ਪਾਰ ਪਾਕਿਸਤਾਨ ਤੋਂ ਮੰਗਵਾਏ ਗਏ ਸੀ। ਕਿਉਂਕਿ ਜਿਹੜਾ ਇਹ ਆਰੋਪੀ ਫੜਿਆ, ਇਹ ਕੈਨੇਡਾ ਦਾ ਰਹਿ ਰਿਹਾ ਸੀ ਕੈਨੇਡਾ ਵਿੱਚ, ਤਾਂ ਇੱਕ ਮਹੀਨਾ ਪਹਿਲਾਂ ਹੀ ਜਿਹੜਾ ਕਿ ਇੱਥੇ ਵਾਪਸ ਆਇਆ ਸੀ, ਤਾਂ ਉਹਦੇ ਸੰਪਰਕ ਜਿਹੜੇ ਕਿ ਉੱਥੇ ਪਾਕਿਸਤਾਨੀ ਤਸਕਰਾਂ ਨਾਲ ਬਣ ਗਏ ਸੀ। ਤਾਂ ਲਗਾਤਾਰ ਪੁਲਿਸ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਨੌਜਵਾਨਾਂ ਨੂੰ, ਥੋੜ੍ਹੇ ਲਾਲਚ ਦੇ ਵਿੱਚ ਆ ਕੇ ਆਪਣੀ ਜ਼ਿੰਦਗੀ ਖਰਾਬ ਨਾ ਕਰੋ, ਕਿਉਂਕਿ ਜਿਹੜੇ ਤਿੰਨੇ ਆਰੋਪੀ ਗ੍ਰਿਫਤਾਰ ਕੀਤੇ ਗਏ ਨੇ, ਇਹਨਾਂ ਦਾ ਕੋਈ ਵੀ ਕ੍ਰਿਮੀਨਲ ਰਿਕਾਰਡ ਨਹੀਂ ਹੈ ਤੇ ਥੋੜ੍ਹੇ ਲਾਲਚ ਪਿੱਛੇ ਇਹਨਾਂ ਨੇ ਆਪਣੀ ਜ਼ਿੰਦਗੀ ਜਿਹੜੀ ਕਿ ਉਹ ਹੁਣ ਅੱਗੋਂ ਬਰਬਾਦ ਕਰ ਲਈ ਹੈ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera TV, Amritsar.